ਮਗਰ ਦੁਸ਼ਮਨ ਦੇ ਰੰਗ ਵੀ ਨਾਲ-ਨਾਲ ਬਦਲੇ ਬੜੀਆ ਸ਼ਰਾਰਤਾਂ ਚੱਲਦੀਆਂ ਨੇ ਔਰ ਸਾਧ ਸੰਗਤ ਹੀ ਅੱਜ ਫੈਸਲਾ ਕਰਨਾ ਪੈਣਾ ਬਾਦਲ ਸਾਹਿਬ ਇੱਥੋਂ ਸਟੇਜ ਤੋਂ ਕਿ ਸਰਕਾਰਾਂ ਹੀ ਬਣਾਉਂਦੀਆਂ ਕਿ ਕਈ ਲੀਡਰ ਜਦੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਸੀ ਉਦੋਂ ਤਾਂ ਬਾਦਲ ਵੀ ਚੰਗਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਚੰਗੇ ਸਨ ਉਦੋਂ ਤੁਸੀਂ ਵਜ਼ੀਰੀਆਂ ਵੀ ਢਾਹ ਲੀਆਂ ਐਮਪੀ ਵੀ ਬਣ ਕੇ ਸਭ ਚੰਗਾ ਸੀ ਅੱਜ ਉਹ ਵੱਡੇ ਵੱਡੇ ਸਵਾਲ ਪੈਦਾ ਕਰਦੇ ਆ ਮੈਂ ਤਾਂ ਹਰਾਨ ਹਾਂ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ ਕਿ ਯਾ ਤਾਂ ਉਦੋਂ ਕਰਦੇ ਤੇ ਮੈਂ ਕਹਿ ਸਕਦਾ ਸੀ ਕਿ ਬੜੀ ਅਸੂਲਨ ਗੱਲ ਕਰਦੇ ਮਗਰ ਜਦ ਅੱਜ ਕਰਦੇ ਹੋ ਨਾ ਤਾਂ ਇਹ ਨੂੰ ਪੰਜਾਬੀ ਚ ਮੌਕਾ ਪਰਸਤੀ ਗਈ ਦੀ ਐ ਇਨੂੰ ਮੇਰੇ ਤੋਂ ਪਹਿਲਾ ਸਦਾਰ ਗੁਰਦੀਪ ਸਿੰਘ ਜੀ ਜਲੂਪੁਰ ਖੈਰਾ ਬੰਦੀ ਸਿੰਘ ਨੇ ਬਹੁਤ ਵਧੀਆ ਵਿਚਾਰ ਰੱਖੇ ਆ ਔਰ ਮੈਨੂੰ ਪਤਾ ਬਾਦਲ ਸਾਹਿਬ ਅੱਜ ਮੈਂ ਪ੍ਰਧਾਨ ਸਾਹਿਬ ਤੁਹਾਨੂੰ ਸੰਬੋਧਨ ਕਰਕੇ ਕਹਿ ਰਿਹਾ ਜੀ ਚਿੱਠੀ ਲਿਖ ਦਿਓ ਸਭ ਤੋਂ ਵੱਡਾ ਕਿਸੇ ਦੀ ਜਾਨੀ ਮਾਲੀ ਨੁਕਸਾਨ ਜਾਂ ਜ਼ਿੰਦਗੀ ਦਾ ਖਤਰਾ ਅੱਜ ਪੈਦਾ ਹੋਇਆ ਤੇ ਸਰਦਾਰ ਗੁਰਦੀਪ ਸਿੰਘ ਦਾ ਪੈਦਾ ਹੋਇਆ ਕਿਉਂਕਿ ਇਹ ਸਚਾਈ ਨੂੰ ਕੋਈ ਸੁਣ ਕੇ ਰਾਜੀ ਨਹੀਂ ਐਨੀ ਗੱਲ ਐਨੀ ਜਲੇਰੀ ਨਾਲ ਸਟੇਜ ਤੋਂ ਕਰ ਜਾਣੀ ਇਹ ਕੋਈ ਸ਼ੌਕਾ ਕੰਮ ਨਹੀਂ ਹੈ ਹਰੇਕ ਕੋਈ ਦਸਵਾਰੀ ਗੱਲਾਂ ਸੋਚਦਾ ਔਰ ਅੱਜ ਜੇ ਉਸ ਬੰਦੇ ਨੇ ਸਚਾਈ ਰੱਖੀ ਹੈ ਮੈਂ ਮੰਨਦਾ ਕਿ ਅੱਜ ਇੱਕ ਚਿੱਠੀ ਲਿਖਣੀ ਚਾਹੀਦੀ ਡੀਜੀਪੀ ਨੂੰ ਕਿ ਇਹ ਜੇ ਬੰਦੇ ਦਾ ਸੱਚ ਦਸਨ ਆਸਤੇ ਪੰਜਾਬ ਚ ਵੀ ਤੇ ਜੇਲ੍ਹ ਚ ਰਹਿੰਦਿਆ ਵੀ ਨੁਕਸਾਨ ਹੋ ਸਕਦਾ ਇਹਨਾਂ ਦੀ ਹਫਾਜ਼ਤ ਕੀਤੀ ਨਹੀਂ ਬਣਾਈ ਜਾਵੇ ਸਾਧ ਸੰਗਤ ਜੀ ਕਿਦੋਂ ਟਾਊਟਾ ਦੇ ਖਿਲਾਫ ਬੋਲੋ ਨਾ ਸਰਕਾਰਾਂ ਦੇ ਇਸ਼ਾਰੇ ਤੇ ਚੱਲਣ ਵਾਲੇ ਬੇਰੁਪਿਆ ਦੀ ਗੱਲ ਕਰੋ ਤੇ ਸਰਕਾਰਾਂ ਨੂੰ ਇਹ ਗੱਲ ਨਾ ਹজম ਹੁੰਦੀ ਹੈ ਤੇ ਨਾ ਪਸੰਦ ਆਉਂਦੀ ਹੈ ਔਰ ਇਹ ਗਾਲੇ ਇੱਕ ਬੜੀ ਵਧੀਆ ਕਰਕੇ ਗਏ ਆ ਡੂੰਗੀ ਕਰਕੇ ਗਏ ਆ ਇੱਕ ਬੰਦੀ ਸਿੰਘ ਤਾਂ ਉਹ ਬੰਦੀ ਸਿੰਘ ਕਹਿ ਦਿੰਦੇ ਆ ਕਦੇ ਸਮਝਦੇ ਵੀ ਉਹ ਬੰਦੀ ਸਿੰਘ ਹੋਏ ਕਿਉਂ ਜਿਹੜਾ 84 ਚ ਨਿਆ ਹੋਇਆ ਸੀ ਸ੍ਰੀ ਹਰਮੰਦਰ ਸਾਹਿਬ ਤੇ ਅਕੈਕ ਹੋਇਆ ਸੀ ਉਸ ਬੇਸ ਬੇਇਨਸਾਫੀ ਦੇ ਖਿਲਾਫ ਬੰਦੀ ਸਿੰਘ ਪੈਦਾ ਹੋਏ ਔਰ ਅੱਜ 9 ਬੰਦੀ ਸਿੰਘਾਂ ਦਾ ਆ 11 ਬੰਦੀ ਸਿੰਘਾਂ ਦਾ ਜ਼ਿਕਰ ਕੀਤਾ ਉਹ ਕੌਮ ਖਾਤਰ ਲੜੇ ਉਹ ਕਹੇ ਨੂੰ ਥਾਣੇ ਚੋਂ ਰਿਹਾ ਕਰਾਉਣ ਵਾਸਤੇ ਉਹਨਾਂ ਤੇ ਧਾਰਾਾਂਵਾਂ ਨਹੀਂ ਲੱਗੀਆਂ ਫਰਕ ਹੈ ਔਰ ਮੈਨੂੰ ਪਤਾ ਜਦ ਮੈਂ ਇਹ ਗੱਲ ਸਟੇਜ ਤੋਂ ਕਰਨੀ ਹੈ ਤਾਂ ਮੇਰੇ ਕਈ ਸਾਥੀ ਸੁਭਚਿੰਤਕ ਇਸ ਫਿਕਰ ਤੇ ਪਹੁੰਚ ਜਾਂਦੇ ਆ ਕਿ ਯਾਰ ਤੂੰ ਪਹਿਲਾਂ ਵੀ ਅਸਲੀ ਤੇ ਡੁਪਲੀਕੇਟ ਵਾਲੀ ਗੱਲ ਕੀਤੀ ਸੀ ਹੁਣ ਤੂੰ ਫੇਰ ਛੇੜ ਲਈ ਪਰ ਮੈਂ ਅਜ ਤੁਹਾਨੂੰ ਸਪਸ਼ਟੀ ਕਹਿ ਕੇ ਚੱਲਿਆ ਸਾਥ ਸੰਗਤ ਜੀ ਜੇ ਤਾਂ ਟੀਚਾ ਇਕੱਲਾ ਇਲੈਕਸ਼ਨ ਜਿੱਤਨੀ ਤੇ ਫੇਰ ਤਾਂ ਸਰਕਾਰ ਦੀ ਕਰੋ ਟਾਉਟੀ ਤੇ ਸਰਕਾਰਾਂ ਨਾਲ ਚੱਲੋ ਰਲ ਕੇ ਜੇ ਖਲੋਣਾ ਵਿਚਾਰ ਧਾਰਾ ਤੇ ਤੇ ਜੇ ਖਲੋਣਾ ਸੱਚ ਤੇ ਫਿਰ ਸਰਦਾਰ ਗੁਰਦੀਪ ਸਿੰਘ ਜਲੂਪੁਰ ਖਹਿੜਾ ਸਾਹਿਬ ਜੋ ਗੱਲ ਕਰਕੇ ਗਏ ਆ ਫਿਰ ਉਹੋ ਜਿਹੇ ਗੱਲਾਂ ਤੇ ਪਹਿਰਾ ਦੇਣਾ ਪੈਣਾ 25 ਸਾਲ ਮੇਰਾ ਵੀਰ 25 ਸਾਲ ਕਿਤੇ ਮੈਂ ਤੁਹਾਨੂੰ ਕੱਲ੍ਹ ਚ ਹੀ ਬੰਦ ਕਰ ਦਿਆ ਨਾ 25 ਸਾਲ ਲਈ ਤੇ 1 ਮਿੰਟ ਵਾਸਤੇ 25 ਸਾਲ ਵਿਦਾਊਟ ਪਰਵੋਲ ਤੁਸੀਂ ਹੌਸਲਾ ਕਰੋ ਮੈਂ ਬੰਦੀ ਸਿੰਘਾਂ ਨਾਲ ਸਮਾ ਕੱਢ ਕੇ ਆਇਆ ਮੈਂ ਇਹਨਾਂ ਤੇ ਸਮਝਦਾ ਮਾੜਾ ਮੋਟਾ ਹਲੇ ਜਲਾਲ ਉਸਮਾਨ ਜੀ ਤੁਹਾਨੂੰ ਕਿਹੜਾ ਕੱਟਣਾ ਪੈਣਾ ਫਿਰ ਤੁਸੀਂ ਸਮਝੋ ਤੁਸੀਂ ਇੰਨੀ ਗਲਤੀ ਘਬਰਾ ਜਾਣਾ ਤੇ ਤੁਹਾਡੀ ਧਰਮ ਪਤਨੀ ਨੇ ਮੇਰੇ ਨਾਲ ਭਾਵੇਂ ਨਾਰਾਜ਼ ਹੀ ਹੋ ਜਾਣਾ ਮਗਰ ਮੈਂ ਤੁਹਾਨੂੰ ਸੱਚੀ ਦੱਸ ਰਿਹਾ ਜੇ ਪੰਜਾਬ ਦਾ ਕਲਚਰ ਪੰਜਾਬ ਦਾ ਇਤਿਹਾਸ ਮੁੜ ਸਰਜੀਤ ਕਰਨਾ ਹੈ ਨਾ ਫਿਰ ਨਾ ਮੌਤ ਤੋਂ ਤੇ ਨਾ ਜੇਲ੍ਹ ਤੋਂ ਘਬਰਾਉਣ ਦੀ ਜਿਹੜਾ ਫਿਕਰ ਹੈ ਨਾ ਇਹਨੂੰ ਲਾ ਦਿਓ ਮੇਰੇ ਵੀਰੋ ਬਾਰ-ਬਾਰ ਇਤਿਹਾਸ ਗੁਰੂ ਸਾਹਿਬ ਨੇ ਤੁਹਾਨੂੰ ਇਹੀ ਵਰਤੀ ਦਿੱਤੀ ਸੀ ਪਰ ਪਤਾ ਨਹੀਂ ਅੱਜ ਆ ਕੇ ਅਸੀਂ ਇੱਤੇ ਲੋਭੀ ਹੋ ਗਏ ਆ ਲਾਲਚੀ ਹੋ ਗਏ ਆ ਕਲਯੁਗੀ ਹੋ ਗਏ ਆ ਕਿ ਜਾਂ ਪੁੱਤਰ ਮੋਹ ਜਾਂ ਆਜ਼ਾਦੀ ਮੋਹ ਜਾਂ ਪੈਸਿਆਂ ਦਾ ਮੋਹ ਪਤਾ ਨਹੀਂ ਕਿਹੜਾ ਘੁੰਮਣ ਕੇਰੀ ਚ ਫੜ ਫੜੇ ਗਏ ਆ ਕਿ ਸੱਚ ਗੱਲ ਕਹਿ ਕੇ ਰਾਜੀ ਨਹੀਂ ਮੇਰੇ ਵੀਰੋ ਸੱਚਾਈ ਬੋਲਣੀ ਤੇ ਫਿਰ ਉਹਦਾ ਨਾ ਤਾਂ ਸੈਂਟਰ ਦੀ ਸਰਕਾਰ ਨੂੰ ਚੰਗਾ ਲੱਗਣਾ ਤੇ ਨਾ ਸੂਬੇ ਦੀ ਸਰਕਾਰ ਨੂੰ ਚੰਗਾ ਲੱਗਣਾ ਉਹਦਾ ਖਾਮਿਆਚਾ ਹੁੰਦਾ ਅੱਜ ਵੀ ਮੈਂ ਵੇਖਿਆ ਕੁਝ ਸਾਥ ਪੰਜ ਸਰਪੰਚ ਉਹੋ ਜੀ ਕਮਜ਼ੋਰੀ ਵਕਾਉਂਦੇ ਭੱਜ ਕੇ ਦੂਜੀ ਪਾਰਟੀਆ 'ਚ ਜਾਂਦੇ ਕਿ ਸਰਪੰਚ ਬਣਨ ਦਾ ਇਹਨਾਂ ਕਵਾਈਰੀ ਤੋਂ ਬਚਣਾ ਸਾਥ ਸੰਗਤ ਜੀ ਕੀ ਇਹ ਮਕਸਦ ਸੀ ਗੁਰੂ ਸਾਹਿਬ ਦਾ ਗੁਰੂ ਸਾਹਿਬ ਦਾ ਸੋਚ ਜਿਹੜੀ ਸਾਨੂੰ ਸਿੱਖਿਆ ਸੀ ਜਾਂ ਪੰਜਾਬੀ ਕੌਮ 2% ਤੇ 90% ਕੁਰਬਾਨੀ 2% ਆਬਾਦੀ ਵਾਲੇ 100% ਕਾਲੇ ਪਾਣੀ ਦੀ ਸਜ਼ਾ ਕੱਟਣ ਵਾਲੇ ਜੇ ਇਤਿਹਾਸ ਗਿਣਾਉਨੇ ਹੋ ਨਾ ਲੋਕਾਂ ਨੂੰ ਦੱਸ ਦਿਓ ਬੜੇ ਮਾਣ ਨਾਲ ਕਿ ਅਸੀਂ ਉਹ ਗੁਰੂ ਦੇ ਸੇਖਾ ਇੱਕ ਜੇ ਇਹ ਵੀ ਵਿਚਾਰਿਓ ਜਦੋਂ ਛੋਟੀ ਵਾਰੀ ਆਉ ਜਦੋਂ ਥੋੜਾ ਨਿਆਰਾ ਦੱਸੂ ਤੇ ਕੀ ਦੱਸੂ ਸਾਡਾ ਪਾਪਾ ਨੂੰ ਇੱਕ ਤਬਕਾ ਬਚਿਆ ਸਰਕਾਰ ਦਾ ਤੇ ਉਹ ਗਿਆ ਸ਼ਰਮ ਨਾਲ ਸਿਰ ਨੀਵਾ ਹੋਊਗਾ ਅਸਲੀ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਆ ਸਰਦਾਰ ਗੁਰਦੀਪ ਸ਼ੋਇਆ ਜਿਹੜੀ ਇੰਨੀ ਗੱਲ ਬੋਲ ਗਈ ਯਾ ਬਲਵਾਨਾ ਸੌ ਰਾਜਵਾਨੇ ਨੂੰ ਲਿਆਓ ਦੱਸੂ ਮੈਂ 6 ਮਹੀਨੇ ਕੱਟ ਕੇ ਆਇਆ ਤੇ ਮੈਂ ਜਲਾਲ ਉਸਵਾ ਜੀ ਜਿਹੜੀ ਗੱਲ ਕਰਦਾ ਸਾਂ 25 ਸਾਲ ਵਿਦਾਊਟ ਪਰੋਗ ਮਤਲਬ ਕਿ ਤੁਸੀਂ ਇੱਕ ਦਿਨ ਵੀ ਜੇਲ੍ਹ ਤੋਂ ਬਾਹਰ ਨਹੀਂ ਜਾ ਸਕਦੇ ਤੁਹਾਨੂੰ ਜਦ ਸਮਾ ਨਹੀਂ ਮਿਲਦਾ ਹਾ ਤੁਹਾਡੇ ਘਰ 'ਚ ਕੋਈ ਪੂਰਾ ਹੋ ਜੇ ਉਚੀ ਦੇ ਸਮੇਂ ਨਹੀਂ ਜੇ ਕੋਈ ਪੂਰਾ ਹੋ ਜੇ ਤਾਨੂੰ 1 ਘੰਟੇ ਦੀ ਪਰੋਲ ਮਿਲੂ ਨਹੀਂ ਤਾਂ ਪਰੋਲ ਵਿੱਚ ਮਿਲੂ ਉਹ ਬਲਵੰਸ਼ੋ ਰਾਜਵਾਨਾ ਵੀ ਇਤਨਾ ਹੀ ਘਟਦਾ ਆ ਤਾਂ ਹੁਣ ਇਹਨਾਂ ਨੂੰ ਪਰੋਲ ਮਿਲਣੀ ਸ਼ੁਰੂ ਹੋਈਆ ਮਗਰ ਔਰ ਕੱਲ ਬੜੀ ਵਧੀਆ ਕਹਿ ਕੇ ਗਏਆ ਰਾਜਵਾਨਾ ਸਾਹਿਬ ਦਾ ਵੀ ਕੇਸ ਡਿਸਮਿਸ ਕਰਤਾ ਸਰਕਾਰ ਨੇ ਅਮਨ ਸ਼ਾਹ ਹੋਰਾਂ ਨੇ ਔਰ ਇਹਨਾਂ ਦਾ ਵੀ ਕਿਸਮੇ ਕੇਸ ਡਿਸਮਿਸ ਕਰਤਾ ਕਿ ਭਾਈ ਇਹ ਬਾਹਰ ਨਹੀਂ ਆ ਸਕਦੇ ਇਨਾਂ ਤੋਂ ਦੇਸ਼ ਨੂੰ ਖਤਰਾ ਪਰ ਉਹ ਗੱਲ ਆਪ ਹੀ ਦੱਸ ਗਏ ਕਿ ਜਦੋਂ ਪਰੋਲ ਆਉਂਦੇ ਤੇ ਲਿਖ ਕੇ ਜਾਂਦਾ ਕਿ ਬਹੁਤ ਵਧੀਆ ਇਹਨਾਂ ਦਾ ਵਿਆਹ ਲਿਆ ਇਹਨਾਂ ਨੂੰ ਦੇਸ਼ ਨੂੰ ਖਤਰਾ ਨਹੀਂ ਇਹ ਕੌਮ ਖਾਤਰ ਅੰਦਰ ਗਏ ਸੀ ਜੇ ਖਤਰਾ ਹੈ ਤੇ ਜਿਨ੍ਹਾਂ ਦਾ ਇਹਨਾਂ ਨੇ ਜ਼ਿਕਰ ਕੀਤਾ ਉਹਨਾਂ ਨੂੰ ਟੌਟਾਂ ਨੂੰ ਖਤਰਾ ਜਿਹੜਾ ਸਰਕਾਰਾਂ ਦੇ ਇਸ਼ਾਰਿਆਂ ਤੇ ਚੱਲਦੇ ਆ ਜਿਹੜੇ ਥੋੜੇ ਜਿਹਾ ਵੰਡੀਆਂ ਪਾਉਂਦੇ ਨੇ ਜਿਨਾਂ ਨੇ ਅੰਗਰੇਜ਼ਾਂ ਤੋਂ ਇੱਕ ਫਾਰਮੂਲਾ ਚੇਕ ਲਿਆ ਪਾੜੋ ਤੇ ਰਾਜ ਕਰੋ ਉਹ ਸੋਚ ਨਾਲ ਚੱਲਦੇ ਇਸ ਲਈ ਮੈਂ ਉਹ ਗੱਲਾਂ ਨਹੀਂ ਧਰਾਉਣਾ ਚਾਹੁੰਦਾ ਮੈਂ ਵੀ ਅੱਜ ਮੰਗ ਕਰਦਾ ਹਾਂ ਉਪ ਪ੍ਰਧਾਨ ਸਾਹਿਬ ਤੁਹਾਨੂੰ ਵੀ ਮਾੜਾ ਮੋਟਾ ਖੜਕਾ ੜਕਾ ਕਰਨਾ ਪੈਣਾ ਕੌਮ ਤੋਂ ਦੇ ਨਾਲ ਖਲੋऊं 26 ਲੱਖ ਕੋ ਵੱਧ ਤੁਸੀਂ ਸਾਈਨ ਕਰਾਏ ਪੰਜਾਬੀਆਂ ਦੇ ਸਾਈਨ ਹੋਏ ਆ ਕਿਸੇ ਪੰਜਾਬੀ ਨੇ ਅੰਗੂਠਾ ਲਾਇਆ ਕਿਸੇ ਨੇ ਧੁੱਗੀ ਮਾਰੀ ਐ ਤੇ ਦੇਸ਼ ਦਾ ਰਾਸ਼ਟਰਪਤੀ ਗੱਲ ਨਾ ਸੁਣੇ ਦੇਸ਼ ਦਾ ਪ੍ਰਧਾਨ ਮੰਤਰੀ ਥੋੜੀ ਗੱਲ ਨਾ ਸੁਣੇ ਸਾਤਸੰਗਤ ਜੀ ਇਹ ਹਾਲਾਤ ਉਦੋਂ ਪੈਦਾ ਹੁੰਦੇ ਆ ਜਦੋਂ ਸਮਝਦੇ ਆ ਕਿ ਅਸੀਂ ਇਹਨਾਂ ਨੂੰ ਪਾੜ ਕੇ ਕੰਮ ਚਲਾ ਲਿਆਂਗੇ ਅੱਜ ਇਕੱਠੇ ਆਉਣ ਦੀ ਲੋੜ ਐ ਇਹਨਾਂ ਬੰਦੀ ਸਿੰਘਾਂ ਵਾਸਤੇ ਔਰ ਸਾਤਸੰਗਤ ਜੀ ਬੰਦੀ ਸਿੰਘ ਉਹ ਜਿਨੇ ਸ੍ਰੀ ਹਰਮੰਦਰ ਸਾਹਿਬ ਤੇ ਜਦ ਅਟੈਕ ਹੋਇਆ ਸੀ ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ ਜਦੋਂ ਨਚਲ ਕੁਝੀ ਹੋਈ ਉਹਦੇ ਖਾਸ ਖਿਲਾਫ ਆਵਾਜ਼ ਬੁਲੰਦ ਕੀਤੀ ਸੀ ਔਰ ਬੰਦੀ ਸਿੰਘ ਦੇਸ਼ ਲਈ ਖਤਰਾ ਨਹੀਂ ਇਹ ਗੁਰੂ ਦਾ ਸਿੱਖ ਹੈ ਤੇ ਗੁਰੂ ਦਾ ਸਿੱਖ ਹਮੇਸ਼ਾ ਭਾਈਚਾਰੇ ਇਕਜੁੱਟ ਨੂੰ ਸਮਰਪਿਤ ਹੈ ਇਹ ਦੇਸ਼ ਨੂੰ ਤੱਕ ਸਮਰਪਿਤ ਹੈ ਇਨਸਾਨੀਅਤ ਨੂੰ ਸਮਰਪਿਤ ਹੈ ਇਸ ਲਈ ਮੈਂ ਅੱਜ ਮੰਗ ਕਰਦਾ ਕਿ ਸਭ ਤੋਂ ਪਹਿਲਾਂ ਇਹਨਾਂ ਬੰਦੀ ਸਿੰਘਾਂ ਦੀ ਲੜਾਈ ਕਿ ਇਹਨਾਂ ਦੀ ਰਿਹਾਈ ਹੋਵੇ ਜੇ ਉਸ ਗੁਜਰਾਤ ਦੀ ਧਰਤੀ ਤੇ ਜਿੱਥੋਂ ਮੋਤੀ ਸਾਹਿਬ ਬਣ ਕੇ ਆਉਂਦਾ ਉੱਥੋਂ ਰੇਪ ਕਰਨ ਵਾਲਿਆਂ ਦੇ ਧੀਆ ਪੈਣਾ ਦੀ ਇੱਜ਼ਤ ਲੁੱਟਣ ਵਾਲਿਆਂ ਨੂੰ ਸਰਕਾਰ ਰਿਆ ਕਰ ਸਕਦੀ ਆ ਉਹਨਾਂ ਦੇ ਘਰ 'ਚ ਹਾਰ ਪਾਉਂਦੀ ਐ ਉਹਨਾਂ ਦਾ ਸਨਮਾਨ ਕਰਦੀ ਅੱਜ ਕਿਹੜੇ ਮੂੰਹ ਨਾਲ ਜਿਹੜਾ ਬੰਗਾਲ 'ਚ ਸਾਡੀ ਧੀ ਪੈਣ ਦੇ ਨਾਲ ਉਹ ਬਦਸਲੂਕੀ ਧੱਕਾ ਬੇਇਨਸਾబీ ਹੋਈ ਅੱਜ ਕਿਹੜੇ ਮੂੰਹ ਦੇ ਲੋਕ ਦੀ ਗੱਲ ਕਰਦੇ ਹੋ ਜੇ ਸੱਚੀ ਗੱਲ ਕਰਦੇ ਹੋ ਜੀ ਜੇ ਧੀਆ ਪੈਣਾ ਦਾ ਸਤਕਾਰ ਕਰਦੇ ਹੋ ਜੋ ਸਤਕਾਰ ਗੁਰੂ ਸਾਹਿਬ ਨੇ ਸਾਨੂੰ ਕਰਨਾ ਸਿਖਾਇਆ ਫਿਰ ਸਾਥ ਚੱਲ ਕੇ ਜੀ ਫਿਰ ਆਪ ਦੇ ਅਸੂਲ ਵੀ ਬਦਲ ਲੈ ਪੈਣੇ ਆ ਜੇ ਬਿਲਕਿਸਤ ਪਾਨੂ ਦੇ ਰੇਪਿਸਟ ਉਹਦੇ ਨਾਲ ਜ਼ਬਰ ਧੱਕਾ ਕਰਨ ਵਾਲੇ ਉਹਦੇ ਪਰਿਵਾਰ ਨੂੰ ਖਤਮ ਕਰਨ ਵਾਲੇ ਭਾਜਪਾ ਦੇ ਲੀਡਰ ਰਿਹਾਅ ਕਰ ਸਕਦੇ ਆ ਜਾਂ ਆ ਡਿਫਾਲਟਰ ਬਾਬਾ ਗੰਗਦਾ ਢੇਰ ਬਾਬਾ ਮੈਂ ਤਾਂ ਅੱਜ ਕਹਿਣ ਤੋਂ ਗੁਰੇਜ਼ ਨਹੀਂ ਕਰੂ ਕੁੱਤਾ ਬਾਬਾ ਇਹ ਰਾਮ ਰੀਬ ਨੂੰ ਰਪ ਤੁਸੀਂ ਬਾਰ-ਬਾਰ ਪਰੋਲ ਦੇ ਦਿੰਦੇ ਨਾਲ ਉਹਦੇ ਨਾਲ ਸਿਕਿਉਰਟੀ ਆ ਲਾਉਂਦੇ ਹੋ ਤੇ ਬਾਅਦ ਨੇ ਕੀਤਾ ਕਿ ਰਾਮ ਰੀਬ ਨੇ ਕੰਮ ਉਹਨੇ ਵੀ ਇਹੋ ਜਿਹੇ ਜੁਰਮ ਕੀਤੇ ਜੀ ਦੇ ਖਿਲਾਫ ਭਾਜ ਭਾਜ ਆਵਾਜ਼ ਉਠਾ ਰਹੀ ਹੈ ਜੇ ਸੱਚੇ ਹੋ ਇਹ ਸਾਂਝ ਸੰਗਤ ਦੀ ਦੋਰੇ ਮਾਮਲਾ ਨਹੀਂ ਹੋ ਸਕਦੇ ਇਹਨਾਂ ਨੇ ਤਾਂ ਨਾ ਕੋਈ ਇਹ ਜੀ ਗੁਸਤਾਖੀ ਕੀਤੀ ਕੌਮ ਖਾਤਰ ਲੜੇ ਇਨਸਾਨੀਅਤ ਖਾਤਰ ਲੜੇ ਜਿਸ ਧਰਤੀ ਤੇ ਅਰਦਾਸ ਆਪਾਂ ਜਾ ਕੇ ਕਰਦੇ ਆ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਉਸ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਧਰਤੀ ਦੀ ਜੇ ਨਾਲ ਜੋ ਉਸ ਵੇਲੇ ਦੀ ਜ਼ਾਲਮ ਸਰਕਾਰ ਨੇ ਬੇਨਸਾਬੀ ਕੀਤੀ ਸੀ ਉਹਦੀ ਆਵਾਜ਼ ਬੁਲੰਦ ਕੀਤੀ ਇਸ ਲਈ ਸਾਥ ਸ਼ਕਤ ਜੀ ਦੇ ਸਹਿਮਤ ਹੋ ਕਿ ਅੱਜ ਇੱਕ ਅਕਾਲੀ ਦਲ ਦੋ ਅਕਾਲੀ ਦਲ ਉਹ ਜਿਹੜੇ ਸਾਡੇ ਵੀਰ ਨੇ ਸੁਧਾਰਨਾਂ ਨਾਲੇ ਪਹਿਲਾਂ ਤਾਂ ਤੁਸੀਂ ਸੁਧਰੋ ਤੁਸੀਂ ਆਪ ਦੇ ਚ ਸੁਧਾਰ ਲਿਓ ਤੁਹਾਡੇ ਚ ਜੇ ਢੋਈ ਨਾ ਸੁਧਰੇ ਤੇ ਲੋਕਾਂ ਦੇ ਅੱਗੇ ਤੁਹਾਨੂੰ ਸੁਧਾਰਿਆ ਹੋਰ ਸੁਧਾਰਨਗੇ ਮਗਰ ਇਸ ਮੌਕਾ ਪ੍ਰਸਤੀ ਦੀ ਪੋਲਿਟਿਕਸ ਸਿਰਫ ਇਸ ਵੀ ਐਮਪੀ ਬਣ ਜਾਏ ਐਮਐਲਏ ਬਣ ਜਾ ਸਾਧ ਸ਼ਕਤ ਦੀ ਇਸ ਪੋਲਿਟਿਕਸ ਤੋਂ ਕੁਝ ਨਹੀਂ ਲੱਭਾ ਪਰ ਅੱਜ ਮੈਂ ਕਹਿ ਕੇ ਚੱਲਿਆ ਬਾਲਰ ਸਾਹਿਬ ਅੰਮਜੀਥੇ ਵਾਲੇ ਬੈਠੇ ਆ ਇਨਾਲੇ ਤਾਂ ਐਮਪੀ ਦੀ ਇਲੈਕਸ਼ਨ ਚ ਵੀ ਲੀਡ ਦਿੱਤੀ ਆ ਮਜੀਠੀਓ ਸ਼ਰੋਮ ਦੀ ਅਕਾਲੀ ਦਲ ਨੂੰ ਅਸੀਂ ਤਾਂ ਆਈ ਵਾਰੀ ਏ ਜਿਤਾਉਂਦੇ ਆ ਤੇ ਮੈਂ ਜਿਹੜੀ ਗੱਲ ਕਹਿਣ ਲੱਗਿਆ ਮਗਰ ਜਿੱਤ ਖਾਤਰ ਨਹੀਂ ਲੜਦਾ ਓਸੂਲਾ ਖਾਤਰ ਲੜਦਾ ਔਰ ਜਿਹੜਾ ਓਸੂਲਾ ਨੂੰ ਲੜੂ ਉਹ ਗੁਰੂ ਸਾਹਿਬ ਨੂੰ ਪਾਉ ਜਿਹੜਾ ਓਸੂਲਾ ਤੋਂ ਪਰਾਂ ਹੋ ਗਿਆ ਸਾਧ ਸੰਗਤ ਜੀ ਅੱਜ ਵੀ ਖਤਮ ਐ ਉਹ ਕੱਲ ਵੀ ਖਤਮ ਐ ਇਸ ਲਈ ਮੈਂ ਬੰਦੀ ਸਿੰਘਾਧੀਰੀ ਅੱਜ ਅਚਾਰਾ ਛੱਡਣ ਲੱਗਿਆ ਜੇ ਸਹਿਮਤ ਉਹ ਤਾਂ ਗੱਜ-ਵੱਜ ਕੇ ਛੱਡਿਓ ਪੋਰੇ ਸੋਨਿਆ ਜਿੰਦਗਾਰਾ ਅਰ ਅਪੀਲ ਕਰਦਾ ਕਿ ਜੇ ਇਸ ਦਿਨ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੂਗੀ ਵੱਡਾ ਮਾਰਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਿਕਲੇ ਔਰ ਦਿੱਲੀ ਦੀਆਂ ਕੰਡਾਂ ਨੂੰ ਮੈਂ ਕਹਿੰਦਾ ਖੜਕਾ ਕੇ ਆਵੇ ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਮਾਰਸ਼ਲ ਕੌਮ ਜਿਹੜੀ ਦੇਸ਼ ਦੀ ਆਜ਼ਾਦੀ ਦੇਸ਼ ਦੀ ਸੁਰੱਖਿਆ ਲਈ ਲੜਦੀ ਆ ਜੇ ਉਹਨਾਂ ਦੀ ਆਵਾਜ਼ ਨਹੀਂ ਸੁਣੋਂਗੇ ਤੇ ਫਿਰ ਤੁਹਾਨੂੰ ਬਹੁਤ ਵੱਡਾ ਖਾਮਿਆਜਾ ਭੁਗਤਣਾ ਪੈਣਾ ਦੇਸ਼ ਨੂੰ ਅੰਦੇ ਨਾਲੇ ਲੋਕਾਂ ਦੀ ਦਸਨੀ ਜਾਵੇ ਦੇਸ਼ ਤੇ ਕੁਰਬਾਨ ਹੋਣ ਵਾਲੇ ਲੋਕਾਂ ਦੀ ਰਸ ਸੁਣੀ ਜਾਵੇ ਤੇ ਭਾਈ ਸੁਣੋ ਕੀ ਹੁਣ ਸਾਧ ਸੰਗਤ ਜੀ ਮੈਂ ਆ ਜਾ ਦੂਜੇ ਟਾਪਿਕ ਤੇ ਗੁਰਦੀਪ ਸਿੰਘ ਜੀ ਤੁਸੀਂ ਤਾਂ ਬੋਲਿਆ ਕੁਛ ਨਹੀਂ ਹੁਣ ਜਿਹੜਾ ਟਾਪਿਕ ਤੇ ਮੈਂ ਬੋਲਣ ਲੱਗਾ ਜਿਹੜਾ ਇੱਥੋਂ ਵਾਲਾ ਮੁੱਖ ਮੰਤਰੀ ਆ ਮੈਨੂੰ ਤਾਂ ਨਹੀਂ ਸਮਝ ਆਈ ਅੱਜ ਤੱਕ ਪਾਣੀ ਬੋਤਲ ਸ਼ਰਾਬ ਪੀਣ ਤੋਂ ਬਾਅਦ ਤਾਂ ਉਹ ਨੂੰ ਸੁਰਤ ਆਉਂਦੀ ਆਹ న్యూ ਜੀਟੀ ਨਾਲੇ ਤੇ ਫਿਰਦੇ ਸੀ ਹੈਗੇ ਕਿ ਨਹੀਂ ਮੜ ਜਾ ਹੱਥ ਕੜਾ ਕਰਿਓ ਨਹੀਂ ਤਵਾ ਨਹੀਂ ਕਰਦਾ ਤੁਹਾਡੇ ਪਤੇ ਦੀ ਗੱਲ ਕਰੋ ਆ ਮੇਰਾ ਵੀਰ ਖਲੋਤਾ ਮੇਨੂੰ ਹਾਂ ਕਰ ਤੇ ਤੁ ਸੰਗ ਦਾ ਕਿਹੜੀ ਗੱਲ ਆ న్యూ ਜੀਟੀ ਇੰਦਾ ਚੈਨਲ ਦਾ ਵਿਜੇਪਾਲ ਬਰਾੜ ਆ ਪੌਣੇ ਮੁੱਖ ਮੰਤਰੀ ਦੀ ਲਈ ਇੰਟਰਵਿਊ ਭਗਵੰਤ ਮਾਨ ਦੀ ਤੇ ਇੰਟਰਵਿਊ ਚਲਾਤੀ ਲਾਈ ਅੱਤੇ ਪੌਣੇ ਘੰਟੇ ਬਾਅਦ ਮੈਂ ਵੇਖਿਆ ਇੰਟਰਵਿਊ ਢਾਤੀ ਮੈਂ ਕਿਹ ਇੱਥੇ ਚੱਕਰ ਕੀ ਪਿਆ ਮੈਂ ਵਿਜੇਪਾਲ ਬਰਾੜ ਨੂੰ ਫੋਨ ਕੀਤਾ ਮੈਂ ਵਿਜੇਪਾਲ ਬਰਾੜ ਤੂੰ ਇੰਟਰਵਿਊ ਕੀਤੀ ਸੀ ਮੁੱਖ ਮੰਤਰੀ ਦੀ ਤੇ ਉਹਦੇ ਚ ਤਾਂ ਕੱਲੀ ਵਧਾਈ ਪੇਸ਼ ਹੋਈ ਹਾਕੀ ਦੀ ਟੀਮ ਜਿੱਤੀ ਸੀ ਨਾ ਆਪਣਾ ਰਮਨਪ੍ਰੀਤ ਦੂਤ ਤੇ ਉਹਦੇ ਸਾਥੀਆਂ ਨੂੰ ਵਧਾਈ ਦੇਣ ਲਿਆ ਸੀ ਉਹ ਭਗਵੰਤ ਮਾਨ ਮਗਰ ਉਹ ਇੰਟਰਵਿਊ ਡਿਲੀਟ ਹੋ ਗਈ ਅੱਜ ਜਾ ਕੇ ਲੱਭੋ న్యూ ਜੀ 18 ਤੇ ਲੱਭਦੀ ਨਹੀਂ ਮੈਂ ਕਹ ਇਹਨੂੰ ਪੰਜਾਬ ਦੇ ਮੁੰਡਿਆਂ ਦੀ ਜਿੱਤ ਦੀ ਖੁਸ਼ੀ ਨਹੀਂ ਸੀ ਜਾਂ ਦੇਸ਼ ਦੇ ਜਿੱਤਣ ਦੀ ਖੁਸ਼ੀ ਨਹੀਂ ਸੀ ਕਿ ਕੀ ਚੱਕਰ ਹੋਇਆ ਡਿਲੀਟ ਕੱਦ ਲਈ ਕਰਤੀ ਹੱਸੀ ਜਾ ਰਹੀ ਅੱਥੋ ਮੈਂ ਕਹ ਮੇਰਾ ਵੀ ਰਹਿਤਾ ਹੱਸਣ ਦਾ ਤਾਂ ਮਤਲਬ ਨਹੀਂ ਕਿ ਮਸਲਾ ਕੀ ਆ ਕਹਿੰਦਾ ਮਜੀਠਾ ਸਾਹਿਬ ਤੁਸੀਂ ਜਾਣਦੇ ਹੋ ਸੱਚੇ ਵਧਾਈ ਖਾਤੀ ਪੀਤੀ ਚ ਦੇਤੀ ਔਰ ਖਾਤੀ ਪੀਤੀ ਦੀ ਵਧਾਈ ਦਾ ਇੰਨਾ ਰੋਣਾ ਪਿਆ ਕਿ ਉਹਦੀ ਘਰ ਦੀ ਨੇ ਚੈਨਲ ਵਾਲਿਆਂ ਦੀ ਖਚਾਈ ਕੀਤੀ ਕਿ ਜਦਕ ਸੋਫੀ ਹੁੰਦਾ ਉਦੋਂ ਫੋਨ ਕਰਿਆ ਕਰੋ ਇਹੇ ਜੇ ਟਾਈਮ ਨਾ ਫੋਨ ਕਰਿਆ ਕਰੋ ਵਿਜੇਪਾਲ ਬਰਾੜ ਕਹਿੰਦਾ ਅੱਜ ਤਾਂ ਦੋ ਦੁਪਹਿਰ ਤੇ ਦੋ ਹੀ ਬੱਚੇ ਸਣ ਤੇ ਮੈਨੂੰ ਕੀ ਪਤਾ ਟਾਈਮ ਹਲੇ ਵੀ ਖਰਾਬ ਹੋ ਗਿਆ ਅੱਜ ਉਹ ਘਰਤੀ ਆ ਉਹੋ ਜਿਹਾ ਮੁੱਖ ਮੰਤਰੀ ਮੈਂ ਉਹਦੀਆਂ ਕਿਹੜੀਆਂ ਕਿੜੀਆਂ ਗੱਲਾਂ ਕਰਾਂ ਬਹੁਤ ਲੰਮਾ ਸਮਾਂ ਲੱਗ ਜੂ ਮੈਂ ਤਾਂ ਆਪਦੀ ਗੱਲ ਇੱਕ ਗੱਲ ਦੀ ਕਹਿ ਕੇ ਸਮਾਪਤ ਕਰ ਦੇਣਾ ਕਿ ਅੱਜ ਪੰਜਾਬ ਤੇ ਪੌਣੇ 5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਹਰ ਪੰਜਾਬੀ ਤੇ 1.5 ਪੌਣੇ 2 ਲੱਖ ਤੋਂ ਲੱਖ ਦਾ ਇਕੱਲੇ ਇਕੱਲੇ ਪੰਜਾਬੀ ਤੇ ਕਰਜ਼ਾਈ ਕਰਦਾ ਔਰ ਇਹ ਨਾ ਸਮਝਿਓ ਕਿ ਪਹਿਗਵਾਂ ਤਮਾਨ ਨੇ ਲਾ ਦੇਣਾ ਹੋ ਕਰਜਾ ਉਹ ਤਾਂ ਲਾ ਕੇ ਹਾਂ ਇਹਨਾਂ ਕਰ ਦੂ ਕਿ ਜਿੱਥੇ ਇੱਕ ਬੋਤਲ ਪੀਂਦਾ ਉਥੇ ਦੋ ਪੀਂ ਨੂੰ ਉਹਨਾਂ ਐਕਸਾਈਜ਼ ਚ ਜਿਹੜਾ ਪੈਸਾ ਆ ਜਾਂਦਾ ਉਹਦੇ ਨਾਲ ਭਾਵੇਂ ਕੋਈ ਪਾਣਾ ਜਿੱਥੋਂ ਨੂੰ ਪਤਾ ਨਾ ਜਿਹੜੀ ਬੋਤਲ ਪੀਦੀ ਆ ਉਤੋਂ 80% ਤਾਂ ਪੈਸਾ ਫਿਰ ਮਹਿਕਮੇ ਨੂੰ ਜਾਂਦਾ ਤੇ ਮੈਨੂੰ ਲੱਗਦਾ ਉਸੇ ਕੰਮ ਚ ਤਾਂ ਨਹੀਂ ਪੀ ਜਾਂਦਾ ਕਿ ਮੈਂ ਕਿੱਥੇ ਵੱਧ ਪੀਵਾਂ ਤੇ ਸ਼ਾਇਦ ਪੰਜਾਬ ਦੀ ਆਮਦਰਵਾਜ਼ੇ ਤੇ ਕਿਤੇ ਕੰਮ ਹੋ ਜੇ ਮਗਰ ਮੇਰੇ ਵੀਰੋ ਕਿ ਅੱਜ ਜੇਸ ਧਰਤੀ ਤੇ ਆਏ ਹੋ ਕਿ ਉਸ ਧਰਤੀ ਤੋਂ ਇਹ ਗੱਲ ਸ਼ੋਭਦੀ ਹੈ ਕਿ ਸਾਡੇ ਮੁੱਖ ਮੰਤਰੀ ਦੀ ਚਰਚਾ ਕੀ ਚੱਲਦੀ ਹੈ ਕਦੇ ਗੁਰੂ ਘਰ ਜਾਵੇ ਸ਼ਰਾਬ ਪੀ ਕੇ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾਵੇ ਤੇ ਗੁਰਸਿੱਖੇ ਦੀਆਂ ਉੱਥੋਂ ਦੌੜਾਂ ਲਵਾਉਣ ਕਿ ਇਸ ਇਤਿਹਾਸ ਨੂੰ ਤੁਸੀਂ ਕਿਹੜੇ ਮੂੰਹ ਨਾਲ ਆਪਦੇ ਨਿਆਣੇ ਨੂੰ ਜਾਂ ਆਪਦੇ ਪੁੱਤਰੇ ਨੂੰ ਜਾਂ ਪੁੱਤਰੀ ਨੂੰ ਦੱਸੋਗੇ ਅੱਜ ਪੌਣੇ 5 ਲੱਖ ਕਰੋੜ ਦਾ ਕਰਜ਼ਾਈ ਪੰਜਾਬ ਮਾਰੂ ਸਟੇਟ ਬਣਿਆ ਆ ਮੈਂ ਪਹਿਲੀ ਖਬਰ ਕੱਢ ਕੇ ਲਿਆ ਕਿ 60% ਡੀਏਪੀ ਦੇ ਸੈਂਪਲ ਫੇਲ ਹੋ ਗਏ ਤੇ ਡੀਏਪੀ ਕੌਣ ਵਰਤਦਾ ਸਾਤ ਸੰਗਤ ਜੀ ਇਹ ਖੇਤ ਇਹ ਧਰਤੀ ਜਿੱਟੋ 50% ਦੇਸ਼ ਨੂੰ ਅੰਨ ਮਿਲਦਾ ਥੋੜੇ ਤੁਸੀਂ ਮਿਹਨਤ ਕਰੋ ਮਗਰ ਜੇ ਉਹ ਡੀਏਪੀ ਮਾੜੀ ਹੋਵੇ ਤੇ ਸਾਧ ਸੰਗਤ ਜੀ ਥੋੜਾ ਨੁਕਸਾਨ ਹੋਵੇ ਤੁਹਾਡੇ ਪਤਲ ਪੂਰੀ ਨਾ ਹੋਵੇ ਤੇ ਕੀ ਇਹ ਜੇ ਮੁੱਖ ਮੰਤਰੀ ਨੂੰ ਕੋਈ ਕਿਸੇ ਕਿਸਮ ਨਾਲ ਵੀ ਕੀ ਕੁਰਸੀ ਤੇ ਬਣੇ ਰਹਿਣ ਦਾ ਇਹ ਫਰਜ ਰਹਿ ਜਾਂਦਾ ਆਪ ਕਹਿੰਦਾ ਕਿ ਇਹਦਾ ਇਨਕੁਆਇਰੀ ਕਰੋ ਮੈਂ ਪਹਿਲਾਂ ਤੇਰੇ ਤੇ ਪਰਚਾ ਹੋਵੇ ਪ੍ਰਗਟਮਾਨ ਫੇਲ ਤੂੰ ਹੋਇਆ ਤੇਰਾ ਮਨਿਸਟਰ ਕੱਲਾ ਨਹੀਂ ਫੇਲ ਹੋਇਆ ਦੂਜਾ ਆਮ ਆਦਮੀ ਪਾਰਟੀ ਦਾ ਕਲੀਨਿਕ ਉਹ ਵੀ ਫੇਲ ਕਰਤਾ ਕਿਉਂ ਪੰਜ ਪਿਆਰਿਆਂ ਦੀ ਫੋਟੋ ਲਵਾਈ ਆਪਦੀ ਫੋਟੋ ਲਾਈ ਤੇ ਸਿਰਫ ਏਥੇ ਲਈ ਕਿ ਮੇਰੀ ਫੋਟੋ ਦਿਸਣੀ ਚਾਹੀਦੀ 100 ਫੋਟੋ ਦਾ ਕੀ ਫਾਇਦਾ ਤੇਰੀ ਫੋਟੋ ਵੇਖ ਕੇ ਕੋਈ ਬਿਮਾਰ ਠੀਕ ਹੋ ਜਾਂਦਾ ਤੇਰੀ ਫੋਟੋ ਵੇਖ ਕੇ ਤਾਂ ਸੋਬੀ ਬੰਦਾ ਸ਼ਰਾਬੀ ਹੋ ਜਾਂਦਾ ਇਹਨੂੰ ਵੇਖ ਕੇ ਤਾਂ ਵਹਿਸ਼ ਜ਼ਰੂਰ ਹੋਣਾ ਪੈਂਦਾ ਉਸ ਫੋਟੋ ਨਾਲ ਨਾਇਨਾਲ ਮੈਂ ਪੁੱਛਣਾ ਚਾਹੁੰਦਾ ਕੀ ਹਸਪਤਾਲਾਂ 'ਚ ਡੋਡਾ ਇਲਾਜ ਵਧੀਆ ਹੋਣ ਲੱਗ ਪਿਆ ਕੀ ਡਾਕਟਰ ਟਾਈਮ ਨਾਲ ਆਉਣ ਲੱਗ ਪਿਆ ਅੱਜ ਸਾਤ ਸੰਗਤ ਜੀ ਹਸਪਤਾਲ ਖਾਲੀ ਨੇ ਅੱਜ ਹਸਪਤਾਲਾਂ 'ਚ ਸਰਕਾਰੀ 'ਚ ਇਲਾਜ ਕੋਈ ਨਹੀਂ ਹੋ ਰਿਹਾ 900 ਕਰੋੜ ਸੈਂਟਰ ਨੇ ਰੋਕ ਛੱਡਿਆ ਕਿਉਂ ਕਿ ਇਹਨੇ ਆਪ ਦੀ ਫੋਟੋ ਲਾ ਕੇ ਆਮ ਆਦਮੀ ਕਲੀਨਿਕ ਉਹਦਾ ਨਾਮ ਰੱਖਤਾ ਤੇ ਮੋਦੀ ਕਹਿੰਦਾ ਜੇ ਨਵਾਂ ਆਮ ਆਦਮੀ ਕਲੀਨਿਕ ਰੱਖਣਾ ਆਪ ਦੀ ਫੋਟੋ ਲਾਉਣੀ ਤੇ ਆਪ ਦੇ ਪੈਸਿਆਂ ਤੋਂ ਖਰਚ ਕਰਾ ਅਸੀਂ ਵੀ ਦਿੰਦੇ ਤੇ ਲੋਕਾਂ ਦਾ ਕਿਉਂ ਨੁਕਸਾਨ ਹੋਇਆ ਲੋਕਾਂ ਦਾ ਨੁਕਸਾਨ ਇੱਕ ਨਹੀਂ ਹੋਇਆ ਸਿਹਤ ਸੂਲਤਾ ਦਾ ਨੁਕਸਾਨ 900 ਕਰੋੜ ਪੰਜਾਬ ਦਾ ਰੁਕ ਗਿਆ ਤੇ ਜਿਹੜੀ ਫੋਟੋ ਲਾਉਣ ਤੇ ਕਰੋੜਾਂ ਰੁਪਈਆ ਇਸ਼ਤਿਹਾਰ ਤੇ ਖਰਚ ਕਰਤਾ ਉਹ ਵੀ ਕਿੱਥੇ ਆ ਗਿਆ ਸਮਝ ਲਿਓ ਇੱਕ ਭਗਵੰਤ ਮਾਨ ਦੀ ਮੰਮੀ ਨੇ ਉਹ ਪੈਸੇ ਦਿੱਤੇ ਉਹ ਪੈਸੇ ਵੀ ਥੋੜੀ ਜੇਬ ਤੋਂ ਗਏ ਨੁਕਸਾਨ ਤਾਂ ਤੇ ਤਿੰਨ ਕਸਮ ਦਾ ਕੁੰਡਾ ਕਰਕੇ ਚਲੋ ਇਹ ਵੀ ਛੱਡੋ ਬਾਦਲ ਸਾਹਿਬ ਇੱਥੇ ਸੜਕ ਬਣ ਰਹੀ ਆ ਬੱਲੇ ਤੋਂ ਮਹਿਤਾ ਮਹਿਤਾ ਚੌਕ ਤੋਂ ਸ਼੍ਰੀ ਹਰਗੋਬਿੰਦ ਪੁਰ ਤੋਂ ਟਾਂਡਾ ਬਹੁਤ ਵੱਡੀ ਲਾਈਫ ਲਾਈਨ ਆ ਤੁਸੀਂ ਉਹਦਾ ਨੀਂਹ ਪੱਥਰ ਗੜਕਰੀ ਸਾਹਿਬ ਨੂੰ ਲਿਆ ਕੇ ਰੱਖਿਆ ਸੀ ਅੱਜ ਉਹ ਸੜਕ ਵੀ ਕੈਂਸਲ ਹੋ ਗਈ ਆ ਉਹਦਾ ਇੱਕ ਹਿੱਸਾ ਇੱਥੇ ਆ ਉਹ ਫਿਰਦਾ ਜੀ ਗੋਲਟੀ ਸਾਡਾ ਕਿੱਥੇ ਆ ਉਹ ਮੈਨੂੰ ਦੱਸਦਾ ਜੀ ਕਲਾ ਮਰਸਰ ਤੋਂ ਮਹਿਤਾ ਚੌਕ ਵਾਲਾ ਹਿੱਸਾ ਬਜਿਆ ਮਹਿਤਾ ਚੌਕ ਤੋਂ ਸ਼੍ਰੀ ਹਰਕੁਮਤਪੁਰਾ ਟੈਂਡਰ ਹੀ ਕੈਂਸਲ ਹੋ ਗਿਆ ਔਰ ਉਤੋਂ ਕੇ ਟਾਂਡੇ ਦਾ ਟੈਂਡਰ ਕੈਂਸਲ ਹੋ ਗਿਆ ਤੁਸੀਂ ਇਹ ਨਾਲੋਂ ਅੰਦਾਜ਼ਾ ਕਿ ਜਿਹਨੇ ਪਠਾਨਕੋਟ ਜਾਣਾ ਸੀ ਜਿਹਨੇ ਹੁਸ਼ਿਆਰਪੁਰ ਦੀ ਧਰਤੀ ਤੇ ਜਾਣਾ ਸੀ ਕਿ ਵੱਡਾ ਹੈ ਰਸਤਾ ਸੀ ਆਉਣ ਨਹੀਂ ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਤੇ ਅੱਜ ਉਹ ਟੈਂਡਰ ਵੀ ਕੈਂਸਲ ਹੋ ਗਿਆ ਕਿਉਂ ਕੋਈ ਸਾਡੇ ਮੋੱਖ ਮੰਤਰੀ ਸਾਹਿਬ ਨੂੰ ਖਾਦੀ ਪੀਤੀ ਚ ਟਰਮੀਨ ਨਹੀਂ ਮਰਦਾ ਮੀਟਿੰਗ ਕਰਦਾ ਇਚਲੀ ਆ ਅਗਲਾ ਕੰਮ ਕਹਿੰਦੇ ਸੀ ਕਾਲਜ ਖੋਲਾਂਗੇ ਹਸਪਤਾਲ ਖੋਲਾਂਗੇ ਸਾਜਗਤ ਜੀ ਪਟੂ ਦੇ ਖੋਲਣੇ ਇੰਨਾਂ ਨੇ ਅਹੁਦਦਲਾ ਕਹਿੰਦੇ ਜੋ ਕੰਮ ਕਰਨਾ 4 12 ਕਾਲਜ ਆ ਸਾਰੀ ਸ਼ਹਿਰ ਪੜਦੇ ਨਾ ਸ਼ਹਿਰ ਵੀ ਵੱਡੇ ਗਵਰਨਮੈਂਟ ਕਾਲਜ ਫਰ ਗਰਚ ਲੁਧਿਆਣਾ ਐਸਸੀ ਟੀ ਕਾਲਜ ਲੁਧਿਆਣਾ ਗਵਰਨਮੈਂਟ ਮਹਿੰਦਰਾ ਕਾਲਜ ਪਟਿਆਲਾ ਗਵਰਨਮੈਂਟ ਕਾਲਜ ਫਾਰ ਗਰਲਸ ਪਟਿਆਲਾ ਐਸਆਰ ਗਵਰਨਮੈਂਟ ਕਾਲਜ ਔਮਨ ਅੰਮ੍ਰਿਤਸਰ ਗਵਰਨਮੈਂਟ ਕਾਲਜ ਮਹਾਨਲੀ ਗਵਰਨਮੈਂਟ ਕਾਲਜ ਮਲੇਰ ਕੋਟਲਾ ਗਵਰਨਮੈਂਟ ਕਾਲਜ ਹਸ਼ਿਆਰਪੁਰ ਵੱਡੇ ਸ਼ਹਿਰਾਂ ਤੇ ਕਾਲਜ ਨਹੀਂ ਚਲਾ ਪਾ ਰਹੇ ਕਾਲਜ ਬੰਦ ਕਰਕੇ ਪ੍ਰਾਈਵੇਟ ਹੱਥਾਂ ਦੇ ਜੇਨ ਦੀ ਤਿਆਰੀ ਕੇ ਆਕਾ ਦਾਲ ਦੀ ਸੀਪੀ ਪ੍ਰਾਈਵੇਟ ਵਰਤਾਂ ਚ ਦੇਤੀ ਸੀ ਤੇ ਮੜਿਆ ਜੀ ਮੜਿਆ ਆਤਾ ਪਿੰਡਾਂ ਚ ਮੈਂ ਕਹਿੰਦਾ ਜੀ 3 ਕਿਲੋ ਆਉਂਦਾ ਸੀ ਬਾਦਲ ਸਾਹਿਬ ਕੱਟ ਕੇ 5 ਕਿਲੋ ਕਰਤਾ ਤੇ ਕਈਆਂ ਦੇ ਰਾਚਨ ਦੇ ਕਾਟ ਕੱਟੇ ਗਿਆ ਹਾ ਥੋੜੇ ਦਿਨ ਕੋਈ ਅੰਗਨਵਾੜੀ ਦਾ ਰੋਣਾ ਪਿਆ ਸੀ ਕਿ ਜਿਹੜੀ ਉਹ ਸਮਗਰੀ ਇਹਨਾਂ ਨੇ ਠੇਕਾ ਦਿੱਤਾ 800 ਕਰੋੜ ਦਾ ਉਹਦੇ ਚੋਂ ਤਾਂ ਕੱੜਲੀ ਤੱਲੀ ਛੁੰਡੀ ਨਿਕਲਦੀ ਆ ਖਾਨ ਫੀਡ ਦੀ ਸਮਗਰੀ ਕੋਈ ਨਹੀਂ ਨਿਕਲਦੀ ਉਹ ਵੀ ਬੰਦ ਹੋ ਗਿਆ ਟੈਂਡਰ ਐਕਚੁਅਲੀ ਆ ਹਸਪਤਾਲ ਚ ਗਰਭਪਤੀ ਸਾਡੀ ਭੈਣ ਆਪੇ ਡਿਲੀਵਰੀ ਕੇਸ ਲੈ ਕੇ ਗਈ ਸੀ ਕਹਿੰਦੇ ਬੱਤੀ ਨਹੀਂ ਆਉਂਦੀ ਉੱਥੇ ਮੋਬਾਈਲ ਫੋਨ ਨਾਲ ਦੀ ਲਾਈਟ ਜਗਾ ਕੇ ਤਾਂ ਆਪਰੇਸ਼ਨ ਹੋ ਰਿਹਾ ਤੇ ਚੱਲੂ ਕੰਮ ਇਹਦਾ ਇਲਾਜ ਇਹਦੀ ਇਹਦੀ ਵੀ ਨਾ ਲਿਵਰ ਫੇਲ ਹੋ ਗਿਆ ਕਿਡਨੀ ਕੀ ਹੁੰਦਾ ਜਦੋਂ ਬੰਦ ਸ਼ਰਾਬ ਪੀਏ ਲਿਵਰ ਹੁੰਦਾ ਕਿ ਕਿਤਨੀ ਹੁੰਦੀ ਆ 115 ਹੋਣਾ ਕਹੇ ਲਿਵਰ ਲਿਵਰ ਹੈ ਜੀ ਲਿਵਰ ਹੁੰਦਾ ਡਾਕਟਰ ਸਾਹਿਬ ਨੇ ਦਾ ਲਿਵਰ ਬੋਲਦਾ ਇਹ ਪਿਓ ਦਾ ਪੁੱਤ ਕਰਾਵੇ ਨਾ ਆਪਦਾ ਇਲਾਜ ਇੱਥੇ ਸਰਕਾਰੀ ਹਸਪਤਾਲ ਤੇ ਲੱਗੇ ਪਤਾ ਇਹ ਜਾਂਦਾ ਦਿੱਲੀ ਦੇ ਅਪੋਲੋ ਹਸਪਤਾਲ ਅਪੋਲੋ ਹਸਪਤਾਲ ਤੇ ਜਾ ਕੇ ਇਲਾਜ ਕਰਾਉਂਦਾ ਤੇ ਦੋ ਕਾਰਨ ਨੇ ਇੱਕ ਤਾਂ ਇਹ ਕਿ ਤੁਹਾਨੂੰ ਨਾ ਪਤਾ ਲੱਗੇ ਕਿ ਮੈਂ ਪੈਕੇ ਨੇ ਲਾਉਣਾ ਤੇ ਮੇਰਾ ਲਿਵਰ ਮੈ ਚ ਲਿਆ ਤੇ ਦੂਜਾ ਇਹ ਕਿ ਇਹਨੂੰ ਭਰੋਸਾ ਨਹੀਂ ਕਿ ਪੰਜਾਬ ਦਾ ਕੋਈ ਡਾਕਟਰ ਇਹ ਜੇ ਸ਼ਰਾਬੀ ਦਾ ਇਲਾਜ ਕਰ ਦੂ ਮੇਰੇ ਵੀਰੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਮੇਰੀ ਇਹ ਤਾਂ ਸ਼ਰਾਬ ਨਾਲ ਕੋਈ ਜਿ ਮੇਰੇ ਅੱਗੇ ਤਾਂ ਪੌਣੀ ਦੀ ਜਗ੍ਹਾ ਢੇੜ ਪੀ ਜਾਵੇ ਮਗਰ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਲੋਕਾਂ ਪਰਤੀ ਵੀ ਕੋਈ ਜ਼ਿੰਮੇਵਾਰੀ ਹੁੰਦੀ ਹੈ ਅਜਾ ਪੰਜਾਬ ਦੇ ਮੁਲਾਜ਼ਮ ਬੈਠੇ ਇਹਨਾਂ ਨੂੰ ਪੁੱਛੋ ਛੋਟਾ ਪਿਛਲਾ ਜਿਹੜਾ ਤੁਹਾਨੂੰ ਸਰਕਾਰੀ ਪੇਟ ਮਿਸ਼ਨ ਦਿੱਤਾ ਸੀ ਕੀ ਕਾਂਗਰਸ ਸਰਕਾਰ ਨੇ ਦਿੱਤਾ ਨਹੀਂ ਕੀ ਤੁਹਾਨੂੰ ਇਹ ਸਰਕਾਰ ਨੇ ਦਿੱਤਾ ਨਹੀਂ ਜਿੰਨੀ ਵਾਰੀ ਤੁਹਾਡੀ ਪੇਟ ਮਿਸ਼ਨ ਲਾਗੂ ਹੋਇਆ ਜਾਂ ਤੁਹਾਡੀ ਤਰਕਾਮਾ ਚ ਵਾਤਾ ਹੋਇਆ ਉਹ ਸ਼ਰੋਮਨੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਲਾਗੂ ਕੀਤਾ ਅੱਜ ਕਹਿੰਦਾ 44 ਕਹਿੰਦਾ 44 ਜਾਣ ਭਰਤੀ ਕਰਦੇ ਆ ਦੱਸੋ ਤੁਸੀਂ ਸਾਰੇ ਪਿੰਡਾਂ ਚੋਂ ਆਏ ਹੋ ਉਹ ਤੁਹਾਡੇ ਪਿੰਡ ਚੋਂ ਕੋਈ ਭਰਤੀ ਹੋਇਆ ਕਿ ਨਹੀਂ ਹੋਇਆ ਪਤਾ ਨਹੀਂ ਕਿੱਥੇ ਭਰਤੀ ਕਰੀ ਜਾਂਦਾ ਪਿਓ ਦਾ ਪੁੱਤ ਅਹੀਂ ਚਾਰ ਆਰੀ ਗਿਆ ਲਿਖਤੀ ਦੇ ਦੇ ਅਸੀਂ ਜਾ ਕੇ ਵਧਾਈ ਤੇ ਆਈਏ ਤੇ 44000 ਲਾ ਲੋ ਸਾਢੇ 3 ਕਰੋੜ ਤੋਂ ਵੱਧ 바ਤੀ ਆ ਮੇਨਾਂ ਦਾ ਕਿਹੇ ਪਿੰਡ ਚ ਤਾਂ ਨੱਖ ਵੀ ਨਹੀਂ ਹੋਂਗਾ ਨਾ ਕਿਸੇ ਦੀ ਅੱਖਾਂ ਹੀ ਹੁੰਦੀਆਂ ਹੋਈਆਂ ਕਿਸੇ ਤੇ ਅੱਛੀ ਚੀਜੀ ਆਉਂਦੀ ਹੋਣੀ ਕਿ ਜਾਡੇ ਪਿੰਡੋਂ ਇੱਕ ਚੀਜੀ ਭਰਤੀ ਕੀਤੀ ਇਹਨੇ ਇਹ ਹਾਲਾਤ ਬਣੇ ਪਏ ਆ ਦੇ ਤੇਰੇ ਦੀ ਝੂਠ ਤੇ ਝੂਠ ਤੇ ਅੱਗੇ ਉਹ ਭਰਤੀ ਕਰਨੇ ਦੇ ਵਟਸਐਪ ਚੀਜੀ ਦੱਸਾ ਕੌਣ ਪੜਾਉਂਦਾ ਕੋਈ ਪੈਨਾਂ ਦਾ ਮੰਤਰੀ ਆ ਫੁਲਕਾਰ ਸੋ ਫਰ ਵੀ ਪੜ ਯਾਰ ਮੇਰੀ ਫਤੋ ਦੇ ਜਿੱਦੀ ਵੀਡੀਓ ਆਈਏ ਉਹ ਅੱਗੇ ਚਿੱਠੀ ਫੜਾਉਂਦਾ ਮੈਂ ਤਾਂ ਕਹਿੰਦਾ ਧੰਨੋ ਨੌਜਵਾਨ ਧੰਨੋ ਪੜਦਾ ਸਾਧੀਆਂ ਜਿਹੜੀਆਂ ਜਾ ਕੇ ਇਹ ਤੋਂ ਚਿੱਠੀ ਲੈ ਆਉਂਦੀ ਮੈਂ ਫਿਰ ਹਾਲਾਤ ਹੀ ਹੁਣ ਸਰਕਾਰ ਹੈ ਭਾਈ ਬਚ ਜੋ ਬਚ ਜੋ ਇੱਕ ਦੀ ਵੀਡੀਓ ਕਈਆਂ ਦੀ ਵੀਡੀਓ ਆ ਗਈ ਹੈ ਤਾਂ ਵੀਡੀਓ ਬੰਦ ਕਰਾਉਂਦੇ ਫਿਰਦੇ ਇਸ ਲਈ ਅੱਜ ਮੈਨੂੰ ਸ਼ਰਮ ਆਉਂਦੀ ਆ ਇੱਕ ਪਾਸੇ ਸਦਾਰ ਗੁਰਦੀਪ ਸਿੰਘ ਮਰ ਗਏ ਜਿਨ੍ਹਾਂ ਨੇ ਕੌਮ ਖਾਤਰ ਕੀ ਕੁਝ ਨਹੀਂ ਕੀਤਾ ਉਹ ਬੋਲ ਕੇ ਗਿਆ ਤੇ ਦੂਜੇ ਪਾਸੇ ਆਮ ਆਦਮੀ ਕਾਦੀ ਆਮ ਆਦਮੀ ਜੀ ਮੈਂ ਕਹਿੰਦਾ ਇਹਨਾਂ ਤੋਂ ਖਾਸ ਆਦਮੀ ਕੋਈ ਨਹੀਂ ਹੁਣ ਭਾਸ਼ਣ ਦਿੱਤਾ ਹੁਣ ਆ 15 ਅਗਸਤ 16 ਲੱਖ ਦਾ ਤਾਂ ਉਹ ਜੰਗਲਾਂ ਜਾਂ ਤਿਆਰ ਹੋਇਆ ਜਿਹਦੇ ਵਿੱਚ ਬਣ ਕੇ ਇਹਨਾਂ ਭਾਸ਼ਣ ਦਿੱਤਾ ਤੇ ਭੱਲ ਸਾਹਿਬ ਛੋਟੇ ਵੇਲੇ ਕਹਿੰਦਾ ਸੀ ਕਹਿੰਦਾ ਇਹਨਾਂ ਨੂੰ ਇੰਨੀ ਸਿਕਿਉਰਿਟੀ ਦੀ ਲੋੜ ਆ ਇਹ ਬਾਦਲ ਨੂੰ ਤੇ ਕੈਪਟਨ ਨੂੰ ਤੇ ਜੇ ਨਹੀਂ ਸਿਕਿਉਰਟੀ ਦੀ ਲੋੜ ਹੈ ਤੇ ਮੁਰਗੀ ਖਾਨਾ ਖੋਲੋ ਨਾ ਤੁਸੀਂ ਕਹਦੇ ਨਹੀਂ ਤੁਰੇ ਫਿਰਦੇ ਤੇ ਮਾਮਾ ਜੀ ਇੰਨਿਆ ਤੂੰ ਹਣ ਕਦੋਂ ਖੋਲਣਾ ਮੁਰਗੀ ਖਾਨਾ ਇਹ ਲੋਕਾਂ ਨੂੰ ਸੁਣਾਉਣ ਆਸਦੀ ਆ ਤੇਰੀਆਂ ਗੱਲਾਂ ਇੱਥੇ ਨਹੀਂ ਮੇਰੇ ਵੀਰੋ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਇਹ ਜਿਹੜੀਆਂ ਗੱਲਾਂ ਤਾਂ ਮੈਂ ਬੜੀਆਂ ਲੈ ਕੇ ਆਇਆ ਸੀ ਮੈਂ ਉਹ ਗੱਲਾਂ ਤੋਂ ਸੰਕੇਤ ਸੰਕੇਤ ਤੇ ਹੁਣ ਮੁੱਕਦਾ ਗੰਦ ਮਖੌਲਣਾ ਕਿਉਂਕਿ ਅੱਗੇ ਬੁਲਾ ਰਹੇ ਬੜੇ ਬੈਠੇ ਆ ਕਾਲੇ ਦੱਤੇ ਪੈਂਦੇ ਆ ਤੋਂ ਨੂੰ ਸਭ ਨੂੰ ਬੇਨਤੀ ਹੈ ਕਿ ਬਚ ਜੋ ਦਿੱਲੀ ਦੇ ਰਿਮੋਟ ਕੰਟਰੋਲ ਨਾਲ ਗੱਡੀ ਨਹੀਂ ਚਲਣੀ ਗੱਡੀ ਚਲਣੀ ਆ ਪੰਜਾਬ ਆਪ ਦਾ ਪੰਜਾਬੀ ਫੈਸਲਾ ਆਪ ਕਰਨਗੇ ਖੁਦ ਮੁਖਤਿਆਰੀ ਦੀ ਗੱਲ ਤੁਹਾਨੂੰ ਕੋਈ ਰਿਮੋਟ ਕੰਟਰੋਲ ਤੇ ਨਹੀਂ ਚਲਾ ਸਕਦਾ ਔਰ ਸਭ ਤੋਂ ਬੇਈਮਾਨ ਜੇ ਅੱਜ ਕੋਈ ਸਰਕਾਰ ਅੱਜ ਦੇ ਗਰੇਟ ਜ਼ਮਾਨੇ 'ਚ ਆ ਤੇ ਮੈਂ ਕਹਿ ਸਕਦਾ ਹਾਂ ਕੋਈ ਹਮਤ ਮਾਨ ਹੈ ਇਸ ਲਈ ਅੱਜ ਦੀਆਂ ਸਰਕਾਰਾਂ ਤੋਂ ਵੀ ਬਚਨ ਦੀ ਲੋੜ ਹੈ ਗੁਰੂ ਸਾਹਿਬ ਨੇ ਉਹ ਸਮੇਂ ਦੀਆਂ ਸਰਕਾਰਾਂ ਦੇ ਖਿਲਾਫ ਆਵਾਜ਼ ਬੁਲੰਦ ਕਰਕੇ ਤੁਹਾਨੂੰ ਸਾਰਿਆਂ ਨੂੰ ਇਨਸਾਫ਼ ਦਿਵਾਇਆ ਸੀ ਅੱਜ ਜੇ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਤਕਾਰ ਕਰਦੇ ਹੋ ਤੇ ਮੱਖਣ ਚਾ ਲਬਾਨਾ ਜੀ ਦਾ ਕਿ ਚਾਚਾ ਗੁਰੂ ਲਾਦੋ ਰੇ ਉਸ ਗੱਲ ਤੇ ਪਹਿਰਾ ਦਿਨੇ ਹੋ ਫਿਰ ਹੱਕ ਸੱਚ ਦੀ ਆਵਾਜ਼ ਵੀ ਬੁਲੰਦ ਕਰਨੀ ਪੈਣੀ ਆ ਤੇ ਝੂਠ ਤੇ ਸੱਚ ਦਾ ਵੀ ਮੇਫਤਾਰਾ ਕਰਨਾ ਪੈਣਾ ਮੈਂ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਇਹ ਸ਼ੁਭ ਰੱਖੜ ਪੁੰਨਿਆਂ ਦੇ ਅਪਸਰ ਤੇ ਸਭੂ ਸਗਤ ਨੂੰ ਲੱਖ ਲੱਖ ਵਧਾਈ ਦਿੰਦਾ ਗੁਰੂ ਚਰਨਾ ਚ ਅਰਦਾਸ ਬੇਨਤੀ ਕਰਦਾ ਹੈ ਕਿ ਗੁਰੂ ਸਾਹਿਬ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ ਦਿਨ ਦੁਗਣੀ ਰਾਤ ਚੋਗਣੀ ਤਰੱਕੀਆਂ ਬਖਸ਼ਿਸ਼ ਕਰਨ ਪ੍ਰਬੰਧਕ ਵੀਰਾ ਦਾ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਰਾਜਾ ਲਦੇਵ ਜੀ ਦਾ ਸੁਰਜੀਤ ਸਿੰਘ ਜੀ ਪੀ ਡੇਵਿਡ ਸਾਹਿਬ ਦਾ ਸੁਰਜੀਤ ਸਿੰਘ ਜੀ ਪੁਲਵਾਨ ਸਾਹਿਬ ਦਾ ਰਣਕੀਰ ਸਾਹਿਬ ਦਾ ਜਲਾਲ ਉਸਮਾ ਜੀ ਦਾ ਸਾਰੇ ਲੀਡਰਸ਼ਿਪ ਦਾ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਵਧਾਈ ਸੰਗਤ ਨੂੰ ਵਧਾਈਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ